ਚੁਣਾਵ ਆ ਰਹੇ ਹੈ 2024 ਦੇ ਲੋਕ ਸਭਾ ਚੁਣਾਵ।
ਹਾਂਜੀ।
ਕਿੱਦਾਂ ਦਾ ਐਮਪੀ ਚਾਹੀਦਾ ਤੁਹਾਨੂੰ?
ਸਾਨੂੰ ਡਾਕਟਰ ਗਾਂਧੀ ਵਰਗਾ ਚਾਹੀਦਾ ਜੀ, ਡਾਕਟਰ ਗਾਂਧੀ ਆਉਣਾ ਚਾਹੀਦਾ ਵਾ।
ਕਿਉਂ ਡਾਕਟਰ ਗਾਂਧੀ ਕਿਉਂ?
ਸਾਡੇ ਵਾਸਤੇ ਵਧੀਆ, ਕੋਈ ਚੰਗੀ ਕੰਮ ਕਰਕੇ ਦਿੰਦਾ, ਹਸਪੀਟਲ ਦੇ ਵੀ ਵਧੀਆ ਸਾਡੇ ਨਾਲ ਰਿਆਇਤ ਕਰਦਾ।
ਡਾਕਟਰ ਗਾਂਧੀ ਵਰਗਾ ਜਿਹਾ ਚਾਹੀਦਾ ਜੀ।
ਕਿਉਂ, ਏਦਾਂ ਕੀ ਖਾਸੀਅਤ ਹੈ?
ਔਰ ਬਹੁਤ ਅੱਛੇ ਕੰਮ ਕਰਕੇ ਗਿਆ ਜੀ, ਲਾਈਨਾਂ ਲੂਨਾਂ ਤਿਆਰ ਕਰਾ ਗਿਆ ਨੇ, ਗੱਡੀਆਂ ਚਾਲੂ ਕਰਾਈਆਂ ਜੀ, ਮਸਾਂ ਜਿਹੜਾ ਕੰਮ ਚੱਲਣ ਲੱਗਿਆ ਜੀ। ਤੇ ਉਹ ਸਹੂਲਤ ਦਾ ਵਧੀਆ ਕਰਕੇ ਕੀਤੀਆਂ ਨੇ ਇਹਨਾਂ ਨੇ, ਸਾਰੇ ਮਰੀਜ਼ਾਂ ਨੂੰ ਠੀਕ ਰੱਖਦੇ ਨੇ ਡਾਕਟਰ ਗਾਂਧੀ ਜੀ। ਵੀ ਇਹੀ ਆਉਣੇ ਚਾਹੀਦੇ ਆ, ਉਹਨੀ ਇਹੀ ਜਿੱਤਣਗੇ ਜੀ।
ਸਾਨੂੰ ਜਿਹੜਾ ਕੰਮ ਕਰਨ ਵਾਲਾ ਵਧੀਆ ਬੰਦਾ ਚਾਹੀਦਾ, ਜਿਹੜਾ ਲੋਕਾਂ ਦਾ ਸੇਵਾ ਕਰੇ, ਕੰਮ ਕਰੇ।
ਡਾਕਟਰ ਬਲਵੀਰ ਵਰਗਾ ਐਮਪੀ ਚਾਹੀਦਾ ਜੀ। ਬਹੁਤ ਵਧੀਆ ਕੰਮ ਕਰ ਰਹੇ ਨੇ, ਬਹੁਤ ਵਧੀਆ ਪਾਰਟੀ ਹੈ ਜੀ। 2 ਸਾਲ ਹੋਏ ਆਏ ਨੂੰ, ਬਹੁਤ ਵਧੀਆ ਕੰਮ ਕੀਤੇ ਨੇ। ਬਾਕੀ ਸਾਨੂੰ ਆ ਜਿਹੜੀਆਂ ਪਹਿਲਾਂ ਪਾਰਟੀਆਂ ਕੋਈ ਉਮੀਦ ਅੱਜ ਤੱਕ ਤਾਂ ਦਿਖਾਈ ਨਹੀਂ, ਨਾ ਕੋਈ ਵਿਕਾਸ ਹੋਇਆ ਪਟਿਆਲੇ 'ਚ। ਆ ਹੁਣ ਝਾੜੂ ਵਾਲੇ ਆਏ ਨੇ, ਵਧੀਆ ਵਿਕਾਸ ਕੀਤਾ, ਵਧੀਆ ਕੰਮ ਕਰ ਰਹੇ ਨੇ।
ਲੋਕ ਸਭਾ ਦੇ ਚੁਣਾਵ ਆ, ਕਿੱਦਾਂ ਦਾ ਐਮਪੀ ਚਾਹੀਦਾ?
ਡਾਕਟਰ ਬਲਵੀਰ ਵਰਗਾ ਐਮਪੀ ਚਾਹੀਦਾ ਜੀ। ਬਹੁਤ ਵਧੀਆ ਕੰਮ ਕਰ ਰਹੇ ਨੇ, ਬਹੁਤ ਵਧੀਆ ਪਾਰਟੀ ਹੈ ਜੀ। 2 ਸਾਲ ਹੋਏ ਆਏ ਨੂੰ, ਬਹੁਤ ਵਧੀਆ ਕੰਮ ਕੀਤੇ ਨੇ, ਬਹੁਤ ਵਧੀਆ ਕਰ ਰਹੇ ਨੇ। ਅੱਗੇ ਵੀ ਉਮੀਦ ਆ ਕੰਮ ਕਰਨ ਦੀ। ਬਾਕੀ ਸਾਨੂੰ ਆ ਜਿਹੜੀਆਂ ਪਹਿਲਾਂ ਪਾਰਟੀਆਂ ਕੋਈ ਉਮੀਦ ਅੱਜ ਤੱਕ ਤਾਂ ਦਿਖਾਈ ਨਹੀਂ, ਨਾ ਕੋਈ ਵਿਕਾਸ ਹੋਇਆ ਪਟਿਆਲੇ 'ਚ। ਆ ਹੁਣ ਝਾੜੂ ਵਾਲੇ ਆਏ ਨੇ, ਵਧੀਆ ਵਿਕਾਸ ਕੀਤਾ, ਵਧੀਆ ਕੰਮ ਕਰ ਰਹੇ ਨੇ। ਇਹਨਾਂ ਨੂੰ ਵੋਟ ਪਾਵਾਂਗੇ ਜੀ, ਦਿਲੋਂ ਤਹਿ ਦਿਲੋਂ ਵੋਟ ਪਾਵਾਂਗੇ ਜੀ।
ਮਹਾਰਾਣੀ ਪਰਨੀਤ ਕੌਰ 5 ਸਾਲ ਰਹੀ, ਕੀ ਲੱਗਦਾ ਕੰਮ ਨਹੀਂ ਕੀਤੇ ਉਹਨੇ?
ਸਾਨੂੰ ਤਾਂ ਜੀ ਕੋਈ ਕੰਮ ਦਿਖਦਾ ਨਹੀਂ ਪਟਿਆਲੇ 'ਚ ਆਇਆ ਨੂੰ ਅੱਜ ਤੱਕ, ਕੋਈ ਕੰਮ ਨਹੀਂ ਦਿਖ ਰਿਹਾ ਕਿਸੇ ਪਾਸੇ ਵੀ। ਆਹ ਦੇਖ ਲਓ, ਸਾਰੇ ਪਾਸੇ ਨਿਗਾਹ ਮਾਰ ਲਓ ਤੁਸੀਂ ਆਪ ਜਾ ਕੇ, ਕਿਸੇ ਪਾਸੇ ਕੋਈ ਕੰਮ ਦਿਖਦਾ ਹੈ, ਕੋਈ ਵਿਕਾਸ ਦਿਖਦਾ? ਆ ਹੁਣ ਵਿਕਾਸ ਸ਼ੁਰੂ ਹੋਇਆ ਹੋਣਾ, ਸਾਨੂੰ ਉਮੀਦ ਜਾਗੀ ਹੈ। ਅਸੀਂ ਝਾੜੂ ਨੂੰ, ਆਮ ਆਦਮੀ ਨੂੰ ਵੋਟ ਪਾਵਾਂਗੇ, ਡਾਕਟਰ ਬਲਬੀਰ।
10 ਸਾਲ ਅਕਾਲੀ ਰਹੇ, ਅਕਾਲੀ ਕਹਿੰਦੇ ਅਸੀਂ ਡਿਵੈਲਪ ਕੀਤੇ ਆ, ਪੁੱਲ ਬਣਾਏ ਆ, ਅੰਮ੍ਰਿਤਸਰ ਹਾਈਵੇ ਬਣਾਇਆ ਹੈ, ਬਠਿੰਡਾ ਰੋਡ ਬਣਾਈ ਹੈ।
ਮੈਨੂੰ ਇੱਕ
ਕੀ ਲੱਗਦਾ ਡਿਵੈਲਪ ਹੋਇਆ?
ਸਰ ਤੁਸੀਂ ਐਂ ਦੱਸੋ, ਇਹ ਜਿਹੜੀਆਂ ਪਾਰਟੀਆਂ ਨੇ ਕਹਿੰਦੇ ਅਸੀਂ ਆਹ ਬਣਾਤਾ, ਅਸੀਂ ਆਹ ਬਣਾਤਾ, ਪੰਜਾਬ ਦੇ ਲਈ ਰੁਜ਼ਗਾਰ ਦੇ ਲਈ ਇਹਨਾਂ ਨੇ ਕੀ ਕੀਤਾ ਜੀ? ਸੜਕਾਂ ਲੋਕਾਂ ਨੇ ਚੱਟਣੀਆਂ, ਪੁਲ ਲੋਕਾਂ ਨੇ ਚੱਟਣੇ ਨੇ ਜੀ। ਰੁਜ਼ਗਾਰ ਜਿਹੜਾ ਰੁਜ਼ਗਾਰ ਹੈ, ਬੇਰੁਜ਼ਗਾਰੀ ਤਾਂ ਹੋਰ ਵੱਧਦੀ ਜਾ ਰਹੀ ਹੈ। ਰੁਜ਼ਗਾਰ ਦੇ ਵਾਸਤੇ ਕੀ ਕੰਮ ਕੀਤਾ ਇਹਨਾਂ ਨੇ? ਕਿਹੜੀਆਂ
ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹੋ ਤੁਸੀਂ, ਆਮ ਆਦਮੀ ਪਾਰਟੀ ਨੇ ਕੀ ਕੰਮ ਕੀਤੇ?
ਬਹੁਤ ਵਧੀਆ ਕੰਮ ਕਰ ਰਹੇ ਨੇ ਜੀ। ਸੜਕਾਂ ਵੱਡਿਆ, ਬਿਜਲੀ ਫ੍ਰੀ ਕਰਤੀ ਹੈ।
ਕੀ ਕੀਤਾ ਜੀ?
ਜਿਹੜੇ ਲੋਕਾਂ ਦੇ 5-5 6-6 ਹਜ਼ਾਰ ਬਿੱਲ ਆਉਂਦੇ ਤੇ ਅੱਜ ਜ਼ੀਰੋ ਬਿੱਲ ਆ ਰਿਹਾ ਜੀ। ਉਹ 5-5 6-6 ਹਜ਼ਾਰ ਮਹੀਨੇ ਅਗਲੇ ਦਾ ਬਚ ਰਿਹਾ। ਬਹੁਤ ਵਧੀਆ ਕੰਮ ਚੱਲ ਰਹੇ ਨੇ ਜੀ। ਇਸ ਤੋਂ ਉੱਪਰ ਹੋਰ ਕਿਆ ਕਰਨਗੇ? 2 ਸਾਲ ਹੋਏ ਨੇ ਪਾਰਟੀ ਆਈ ਨੂੰ, ਥੋੜ੍ਹਾ ਬਹੁਤ ਸਮਾਂ ਤਾਂ ਆਪਾਂ ਇਹਨਾਂ ਨੂੰ ਦਈਏ ਨਾ ਆਉਣ ਵਾਸਤੇ।
ਲੇਕਿਨ ਐਮਪੀ ਇਲੈਕਸ਼ਨ, ਐਮਪੀ ਦੀ ਗੱਲ ਕਰੀਏ, ਕੀ ਲੱਗਦਾ ਡਾਕਟਰ ਬਲਵੀਰ ਜਿੱਤਣਗੇ?
ਹਾਂਜੀ, ਜਿੱਤਣਗੇ ਜੀ, ਪੱਕਾ ਜਿੱਤਣਗੇ ਡਾਕਟਰ ਬਲਵੀਰ ਸਿੰਘ।
ਗਾਂਧੀ, ਡਾਕਟਰ ਗਾਂਧੀ, ਕਿਉਂਕਿ ਪਹਿਲਾਂ ਵੀ ਐਮਪੀ ਰਹਿ ਚੁੱਕੇ ਹੈ ਡਾਕਟਰ ਗਾਂਧੀ।
ਗਾਂਧੀ ਦਾ 50 60 ਉਹ ਵੀ ਬਹੁਤ ਵਧੀਆ ਇਨਸਾਨ ਹੈ, ਅਗਰ ਕੰਮ ਕਰਨਗੇ ਤਾਂ ਉਹਨਾਂ ਦੇ ਵੀ ਚਾਂਸ ਹੈਗੇ ਨੇ, ਲੇਕਿਨ 100% ਤਾਂ ਸਾਨੂੰ ਬਲਵੀਰ ਸਿੰਘ ਦੇ ਨੇ, ਡਾਕਟਰ ਬਲਵੀਰ ਸਿੰਘ ਝਾੜੂ।
ਨਹੀਂ, ਅਗਰ ਡਾਕਟਰ ਗਾਂਧੀ ਜਿੱਤ ਜਾਂਦੇ ਆ, ਕੀ ਲੱਗਦਾ?
ਦੇਖੋ ਜੀ, ਜੇ ਜਿੱਤ ਜਾਂਦੇ ਆ ਤਾਂ ਕੰਮ ਉਹਨਾਂ ਨੂੰ ਬਹੁਤ ਵਧੀਆ ਕਰਨਾ ਚਾਹੀਦਾ, ਪਹਿਲੇ ਵੀ ਕੰਮ ਕੀਤੇ ਨੇ। ਬਾਕੀ ਹੁਣ ਦੇਖੋ ਜਿਹੜੇ ਆ ਲਾਈਨ ਹੈ ਡਾਕਟਰ ਗਾਂਧੀ ਦੀ ਵਜ੍ਹਾ ਕਰਕੇ ਹੀ ਪਈ ਹੈ, ਠੀਕ ਹੈ ਨਾ ਜੀ। ਅਸੀਂ ਐਵੇਂ ਕਿ ਝੂਠ ਮਾਰੀਏ, ਜਿਹੜੇ ਆ ਸਾਰੇ ਕੰਮ ਚਾਲੂ ਹੋਏ ਨੇ ਰੇਲਵੇ ਦੇ, ਡਾਕਟਰ ਗਾਂਧੀ ਕਰਕੇ ਸਾਹਿਬ ਹੀ ਹੋਏ ਨੇ। ਅੱਗੇ ਜੇ ਉਹ ਆ ਰਹੇ ਨੇ ਤਾਂ ਬਹੁਤ ਵਧੀਆ ਗੱਲ ਹੈ, ਅਸੀਂ ਉਹਨਾਂ ਦੇ ਨਾਲ ਵੀ ਖੜ੍ਹੇ ਹਾਂ।
ਮਹਾਰਾਣੀ ਅਗਰ ਜਿੱਤ ਗਈ ਤਾਂ ਕੀ ਕਹਿਣਾ ਚਾਹੁੰਦੇ ਹੋ, ਮਹਾਰਾਣੀ ਕਰੇਗੀ ਡਿਵੈਲਪ?
ਦੇਖੋ ਜੀ, ਮਹਾਰਾਣੀ ਨੂੰ ਇੱਕੋ ਹੀ ਗੱਲ ਕਹਾਂਗੇ ਜੀ, ਤੁਹਾਡਾ ਆਪਣਾ ਸ਼ਹਿਰ ਹੈ, ਜੇ ਤੁਸੀਂ ਆਪਣੇ ਸ਼ਹਿਰ ਦਾ ਨਹੀਂ ਵਿਕਾਸ ਕਰੋਗੇ ਤਾਂ ਕਿਸ ਸ਼ਹਿਰ ਦਾ ਵਿਕਾਸ ਕਰੋਗੇ? ਪਹਿਲਾਂ ਤੁਹਾਨੂੰ ਆਪਣੇ ਸ਼ਹਿਰ ਦਾ ਵਿਕਾਸ ਸੋਚਣਾ ਚਾਹੀਦਾ, ਬਾਕੀ ਦੂਜਿਆਂ ਦਾ ਸੋਚਣਾ ਚਾਹੀਦਾ।
ਐਨ ਕੇ ਸ਼ਰਮਾ ਨੂੰ ਖੜਾਇਆ ਅਕਾਲੀ ਦਲ ਨੇ।
ਕੋਈ ਉਮੀਦ ਨਹੀਂ ਜੀ, ਨਵਾਂ ਚਿਹਰਾ, ਅਸੀਂ ਤਾਂ ਇਹਨਾਂ ਨੂੰ ਜਾਣਦੇ ਨਹੀਂ ਕਿ ਕਿੱਥੋਂ ਦੇ ਰਹਿਣ ਵਾਲੇ ਨੇ, ਕਿਹੜੇ ਹੈਗੇ, ਨਾ ਕਦੇ ਦੇਖਿਆ, ਪਹਿਲੀ ਵਾਰ ਚਿਹਰਾ ਦੇਖਿਆ ਸੀ ਤਾਂ।
ਜੀ, ਕੀ ਕੰਮ ਕਰਦੇ ਹੋ?
ਆਟੋ ਚਲਾਉਂਦੇ ਆ ਜੀ।
ਕਿੱਦਾਂ ਲੱਗਦਾ ਚੁਣਾਵ ਆ ਰਹੇ ਹੈ 2024 ਦੇ ਲੋਕ ਸਭਾ ਚੁਣਾਵ, ਕਿੱਦਾਂ ਦਾ ਐਮਪੀ ਚਾਹੀਦਾ ਤੁਹਾਨੂੰ?
ਹਾਂਜੀ, ਸਾਨੂੰ ਡਾਕਟਰ ਗਾਂਧੀ ਵਰਗਾ ਚਾਹੀਦਾ ਜੀ, ਡਾਕਟਰ ਗਾਂਧੀ ਆਉਣਾ ਚਾਹੀਦਾ ਵਾ।
ਕਿਉਂ ਡਾਕਟਰ ਗਾਂਧੀ ਕਿਉਂ?
ਸਾਡੇ ਵਾਸਤੇ ਵਧੀਆ, ਕੋਈ ਚੰਗੀ ਕੰਮ ਕਰਕੇ ਦਿੰਦਾ, ਹੋਸਪਿਟਲ ਦੇ ਵੀ ਵਧੀਆ ਸਾਨੂੰ ਰਿਆਇਤ ਕਰਦਾ। ਐਵੇਂ ਦੀਆਂ ਬਹੁਤ ਸਾਰੀਆਂ ਸੁਵਿਧਾ ਮਿਲਦੀਆਂ ਸਾਨੂੰ ਡਾਕਟਰ ਗਾਂਧੀ ਤੋਂ। ਡਾਕਟਰ ਗਾਂਧੀ ਨੂੰ ਹੀ ਜਿਤਾਵਾਂਗੇ ਅਸੀਂ ਤਾਂ।
ਤੇ ਮਹਾਰਾਣੀ ਪਰਨੀਤ ਕੌਰ ਵੀ 5 ਸਾਲ ਰਹੇ, ਕੀ ਲੱਗਦਾ ਲੋਕਾਂ ਵਿੱਚ ਆਏ ਨਹੀਂ ਉਹ?
ਆਏ ਨੇ, ਉਹਨਾਂ ਨੇ ਵੀ ਕਰੇ ਹੋਣਗੇ, ਪਰ ਇੰਨੇ ਨਹੀਂ ਕੰਮ ਕਰੇ ਉਹਨਾਂ ਨੇ ਜਿੰਨੇ ਡਾਕਟਰ ਗਾਂਧੀ ਕਰਦਾ। ਆਹ ਟ੍ਰੇਨ ਦੀਆਂ ਲਾਈਨਾਂ ਲੂਨਾਂ ਕਰਵਾਤੀਆਂ, ਕੰਮ ਚਾਲੂ ਕਰਵਾਤੇ, ਐਵੇਂ ਦੇ ਵਧੀਆ ਕੰਮ ਕਰਿਆ ਡਾਕਟਰ ਗਾਂਧੀ ਨੇ।
ਕੀ ਲੱਗਦਾ ਦੇਸ਼ ਦੀ ਹਾਲਾਤ ਬਦਲਣਗੇ?
ਬਦਲਣਗੇ ਜੀ, ਜ਼ਰੂਰ ਬਦਲਣਗੇ, ਕਾਂਗਰਸ ਬਦਲੇਗੀ। ਪਹਿਲਾਂ ਵੀ ਕਾਂਗਰਸ ਨੇ ਵਧੀਆ ਕੰਮ ਕਰੇ ਤੇ ਹੁਣ ਵੀ ਕਰ ਰਹੀ ਹੈ।
ਡਾਕਟਰ ਗਾਂਧੀ।
ਕੀ ਨਾਮ ਹੈ ਜੀ?
ਕੁਲਵੰਤ ਸਿੰਘ ਜੀ।
ਬਲਵੰਤ ਜੀ, ਕੀ ਕੰਮ ਕਰਦੇ ਹੋ?
ਆਟੋ ਚਲਾਉਂਦੇ ਜੀ।
ਕਿੱਦਾਂ ਲੱਗਦਾ 2000 ਚੁਣਾਵ ਦੇ ਲੋਕ ਸਭਾ ਚੁਣਾਵ ਹੈ, ਕਿੱਦਾਂ ਦਾ ਐਮਪੀ ਚਾਹੀਦਾ?
ਡਾਕਟਰ ਗਾਂਧੀ ਵਰਗਾ ਜਿਹਾ ਚਾਹੀਦਾ ਜੀ।
ਕਿਉਂ, ਏਦਾਂ ਕੀ ਖਾਸੀਅਤ ਹੈ?
ਔਰ ਬਹੁਤ ਅੱਛੇ ਕੰਮ ਕਰਕੇ ਗਿਆ ਜੀ, ਲਾਈਨਾਂ ਲੂਨਾਂ ਤਿਆਰ ਕਰਾ ਗਿਆ ਨੇ, ਗੱਡੀਆਂ ਚਾਲੂ ਕਰਾਈਆਂ ਜੀ, ਮਸਾਂ ਜਿਹੜਾ ਕੰਮ ਚੱਲਣ ਲੱਗਿਆ ਜੀ। ਤੇ ਉਹ ਸੂਰਤ ਦਾ ਵਧੀਆ ਕਰਕੇ ਕੀਤੀਆਂ ਨੇ ਇਹਨਾਂ ਨੇ। ਸਾਰੇ ਮਰੀਜ਼ਾਂ ਨੂੰ ਠੀਕ ਰੱਖਦੇ ਨੇ ਡਾਕਟਰ ਗਾਂਧੀ ਜੀ, ਵੀ ਇਹੀ ਆਉਣੇ ਚਾਹੀਦੇ ਆ, ਆਉਣੀ ਇਹੀ ਜਿੱਤਣਗੇ ਜੀ।
ਮਹਾਰਾਣੀ ਪਰਨੀਤ ਕੌਰ ਵੀ ਰਹੇ 5 ਸਾਲ, ਕੀ
ਰਹੇ ਆ ਜੀ, ਉਹਨਾਂ ਨੇ ਬਾਰੇ ਇੰਨਾ ਕੰਮ ਨਹੀਂ ਕਰਿਆ ਜੋ ਡਾਕਟਰ ਗਾਂਧੀ ਕਰ ਗਏ ਨੇ ਜੀ।
ਕਰ ਗਏ ਸੀ।
ਹਾਂ ਜੀ।
ਉਮੀਦ ਹੈ ਅਗਰ ਐਮਪੀ ਬਣਨਗੇ ਤਾਂ?
ਉਮੀਦ ਹੈਗੀ ਜਿੱਤਣਗੇ, ਗਾਂਧੀ ਜੀ ਜਿੱਤਣਗੇ, ਉਮੀਦ ਹੈਗੀ ਸਾਡੀ ਜੀ।
ਮਹਾਰਾਣੀ ਸਾਹਿਬ ਕਦੀ ਨਹੀਂ ਆਏ?
ਨਾ ਜੀ, ਆਏ ਸੀ ਪਹਿਲਾਂ, ਜੋ ਕਰ ਗਏ ਬਸ ਠੀਕ ਠਾਕ ਠੀਕ ਹੈ।
ਤੇ ਹੁਣ ਡਾਕਟਰ ਗਾਂਧੀ ਤੋਂ ਉਮੀਦ ਹੈ।
ਡਾਕਟਰ ਗਾਂਧੀ ਦੀ ਉਮੀਦ ਹੈ ਜੀ, ਜਿੱਤਣਗੇ ਵੀ ਇਹੀ ਜਿੱਤਣਗੇ।
ਡਾਕਟਰ ਬਲਵੀਰ ਵੀ ਖੜੇ ਆ, ਕੀ ਲੱਗਦਾ ਤੁਹਾਨੂੰ ਕਰਨਗੇ ਕੁਝ?
ਨਹੀਂ ਕਰਦਾ ਜੀ, ਡਾਕਟਰ ਗਾਂਧੀ ਜੀ ਕਰਨਗੇ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਖੜਾਇਆ ਕਹਿੰਦਾ, ਕੀ ਲੱਗਦਾ?
ਨਹੀਂ, ਡਾਕਟਰ ਗਾਂਧੀ ਕਰਨਗੇ ਜੀ।
ਡਾਕਟਰ ਗਾਂਧੀ ਕਰੇਗਾ।
ਹਾਂ ਜੀ, ਡਾਕਟਰ ਗਾਂਧੀ ਕਰਨਗੇ।
ਕੀ ਨਾਮ ਹੈ ਬਾਬਾ ਜੀ?
ਮੇਰਾ ਨਾਮ ਰਾਮ ਕ੍ਰਿਸ਼ਨ।
ਕਿੱਦਾਂ ਦੇਖਦੇ ਹੋ ਦੋ ਲੋਕ ਸਭਾ ਦੇ ਚੁਣਾਵ ਹੈ, ਕਿੱਦਾਂ ਦਾ ਐਮਪੀ ਚਾਹੀਦਾ?
ਹਾਂ, ਸਾਨੂੰ ਜਿਹੜਾ ਕੰਮ ਕਰਨ ਵਾਲਾ ਵਧੀਆ ਬੰਦਾ ਚਾਹੀਦਾ, ਜਿਹੜਾ ਲੋਕਾਂ ਦਾ ਸੇਵਾ ਕਰੇ, ਕੰਮ ਕਰੇ, ਉਹ ਜਿਹੇ ਸਰਕਾਰ।
ਕਾਂਗਰਸ ਦੀ ਸੀਟ 'ਤੇ ਡਾਕਟਰ ਗਾਂਧੀ ਖੜੇ ਨੇ, ਕੀ ਲੱਗਦਾ ਕਰਨਗੇ ਕੁਝ?
ਹਾਂ, ਅੱਛੇ ਬੰਦੇ ਨੇ, ਵਧੀਆ ਕੰਮ ਕਰ ਰਹੇ ਨੇ, ਆਪਾਂ ਗਾਂਧੀ ਜੀ ਨੂੰ ਸਪੋਰਟ ਕਰਾਂਗੇ।
ਵਧੀਆ ਕੰਮ ਕਰਨਗੇ, ਉਮੀਦ ਹੈ?
ਹਾਂ ਜੀ, ਉਮੀਦ ਆ।
ਡਾਕਟਰ ਬਲਵੀਰ?
ਹਾਂ ਜੀ, ਡਾਕਟਰ ਬਲਬੀਰ ਵੀ।
ਡਾਕਟਰ ਬਲਵੀਰ ਤੋਂ ਉਮੀਦ ਹੈ ਆਮ ਆਦਮੀ ਪਾਰਟੀ ਤੋਂ?
ਨਹੀਂ, ਉਹ ਨਹੀਂ ਜੀ, ਨਹੀਂ, ਉਹਨਾਂ ਨੇ ਝਾੜੂ ਵਾਲਿਆਂ ਨੇ ਕੁਝ ਨਹੀਂ ਕੀਤਾ ਤੇ ਉਹਨਾਂ ਨੇ ਕੀ ਕਰਨਾ।
ਤੇ ਮਹਾਰਾਣੀ ਪਰਨੀਤ ਕੌਰ ਹੈ, 5 ਸਾਲ ਰਹੇ ਹੈ ਐਮਪੀ।
ਉਹ ਇਹਨਾਂ ਨੇ ਵੀ ਕੁਝ ਨਹੀਂ ਕਰਿਆ।
ਕੀ ਲੱਗਦਾ, ਡਾਕਟਰ ਗਾਂਧੀ ਆਣਗੇ ਤਾਂ ਦੇਸ਼ ਦੇ ਹਾਲਾਤ ਬਦਲਣਗੇ?
ਦੇਖੋ, ਬਦਲਣਗੇ, ਬਦਲਣੇ ਚਾਹੀਦੇ ਵੀ ਹੈ।
ਅਕਾਲੀ ਦਲ ਵੀ ਰਹੀ ਹੈ, ਕੀ ਲੱਗਦਾ ਅਕਾਲੀ ਦਲ ਦਾ?
ਅਕਾਲੀ ਦਲ ਦਾ ਲੁੱਟ ਖਾਊ ਹੈ, ਉਹ ਕੰਮ ਕਰਕੇ ਰਾਜੀ ਨਹੀਂ ਹੈ।
ਹੈ, ਯਾਨੀ ਕੋਈ ਵੀ ਐਮਪੀ ਬਣਿਆ, ਕੁਝ ਨਹੀਂ ਕੀਤਾ ਨੇ?
ਹਾਂ, ਨਹੀਂ, ਕੁਝ ਨਹੀਂ ਕਰਿਆ।
ਕਹਿੰਦੇ ਸੜਕਾਂ ਅਸੀਂ ਪੱਕੀਆਂ ਕਰ ਦਿੱਤੀਆਂ।
ਉਹ ਕੋਈ ਸੜਕ ਦੇਖੋ, ਸਾਰੇ ਤੁਹਾਡੇ ਸਾਹਮਣੇ ਟੁੱਟੀਆਂ ਪਈਆਂ ਨੇ, ਬੁਰਾ ਹਾਲ ਹੈ।
ਡਾਕਟਰ ਗਾਂਧੀ ਨੂੰ ਹੀ ਵੋਟ ਪਾਓਗੇ?
ਹਾਂ, ਡਾਕਟਰ ਗਾਂਧੀ ਨੂੰ ਵੋਟ ਪਾਵਾਂਗੇ।
सूरज है जी।
सूरज जी, क्या काम करते हो?
हम तो शूज बनाते हैं, लेडीज जूती बनाते हैं। यहाँ पे पटियाले आए हुए हैं सहारनपुर से काम करने। हाँ, तो हमने
क्या लगता है कि दो लोकसभा के चुनाव है, कैसा का एमपी चाहिए?
देखो, हमें तो एमपी वही चाहिए जो हमें बिजली फ्री दे दे, हमारी सुविधा कर दे, गर्म पानी ना आवे और दिन में ना थोड़ा बिजली में सुधार हो, रोड पे सुधार हो, तो हमें तो वोट कांग्रेस को जाएगा। हाथ का पंजा अपना वही डॉक्टर सुरेंद्र गांधी अपने, वही है अपने रविंद्र गांधी।
कांग्रेस में कौन खड़ा है? डॉक्टर गांधी को दोगे वोट?
हाँ।
क्या लगता है, डॉक्टर गांधी जीतेंगे?
बिल्कुल, फुल बहुमत से, फुल बहुमत से जीतेंगे।
तरफा जीतेंगे।
और ये हम कह रहे हैं दोनों हाथ अपने पंजे खड़े करके। हाँ,
कहते शाही शहर महाराजों का है।
तो महाराजा ही बन के रहेंगे फिर।
patiala महाराजा का शहर है महाराज।
हाँ, बहुत होगी।
महारानी साहब आए हैं कभी?
आए हैं, किले में गए हैं, सब जगह गए हैं, कोई सुधार नहीं है, लेकिन इनकी सरकार आने के बाद हमें लगता है सुधार जरूर आएगा। बस, हाँ, बिल्कुल आएगा, बिल्कुल।
कांग्रेस की सरकार है तो होंगे। आम आदमी पार्टी की सरकार है, डॉक्टर बलबीर खड़े।
ना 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 ना, कुछ नहीं है, हमने देख लिया सब, बिजली पानी फ्री करके वही पैसे बढ़ रहे हैं, हमें कुछ फायदा नहीं है बस।
हाँ जी महाराज, देशराज चौहान जी।
क्या नाम है जी? देसराज जी, क्या काम करते हो?
मैं शूज मेकर हूँ मैं भी।
क्या लगता है कौन है? हूँ लोकसभा की चुनाव है, 4 एमपी खड़े पे हैं, महारानी परनीत कौर हैं, डॉक्टर गांधी हैं, डॉक्टर बलबीर हैं, किसको वोट डालोगे तो क्या है?
हाँ महाराज, हमारा तो जो हमारे यूपी से भी हिसाब चल रहा है तो हाथ के पंजे का हिसाब चल रहा है, जो 100% है हमारे यूपी का भी, क्योंकि हम अपने यूपी से वोट दे के आए थे। यहाँ 10 दिन अब वोटिंग होनी है, यहाँ से जा रहे हैं अब। तो महाराज ये जो है अपनी सरकार है तो ओके, तो यही है, पहली सरकार जो है हाथ का पंजा ही है।
यहाँ डॉक्टर गांधी को खड़ा है कांग्रेस ने, क्या लगता है?
बिल्कुल बिल्कुल, हमें तो पता है ये तो एक तरफा जीतेंगे अब की बार, क्योंकि जब कुछ हो ही ना, ना केजरीवाल ना कुछ, कोई कर ही नहीं पा रहा कुछ भी, तो महाराज फिर तो अपनी पार्टी जीतेगी एक तरफा, बिल्कुल एक तरफा ही जीतेगी महाराज।
यानी कांग्रेस ही जीतूगी, बाकी अकाली रही, क्या लगता है आपको डेवलप नहीं हुआ कभी?
ना महाराज, हमें डर ही नहीं लगता कि क्योंकि हम आम आदमी, हम तो मेहनत करे खाने वाले, हमें किससे डरो, ना किसी नेता से ना किसी चीज़ से, हम तो एक सवाल जवाब करने वाले आदमी, हमें कहना।
नहीं, काम हुए हैं, रोजगार दिया हुआ है लोगों ने।
हाँ जी महाराज, हमारे देख लो बैग ठाए हुए, बैग ठा रखे देखो, 1500 अभी 10, यकीन मानो हम 10,000 का काम करने वाले आदमी हो, ठीक है जी, हम 10,000 का काम करने वाला आदमी है, 2,000 का काम पूरे महीने में नहीं हो रहा
बैग उठा रखा बाबू जी, बैग उठा रखा है, 2000 का भी काम नहीं हो रहा।
क्या लगता है कांग्रेस की आने से हालात बदलेंगे?
हाँ, जरूर जरूर।
महाराज। अब की बार तो
ठीक है।
मुट्ठी बंद।